ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਪ ਸੋ ਸਾਰੇ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ, ਜਿਹੜੇ ਰਹਿਣਗੇ ਜੀ RAMTEX ਦੇ। ਬਕਾਇਦਾ ਜਿਹੜੀ ਸਟੈਂਪ ਲੱਗੀ ਹੋਈ ਹੈ ਸਾਰੀ ਕੰਨੀ ਦੇ ਉੱਪਰ। ਪ੍ਰਾਈਸ ਵੀ ਬਹੁਤ ਜੈਨੂਅਨ ਲੈ ਕੇ ਆਏ ਜੀ, ਸੇਲ ਪ੍ਰਾਈਸ ਤੇ ਆਪਾਂ ਇਹ ਸੂਟ ਕੱਢ ਰਹੇ ਹਾਂ। ਹਾਂ, ਹੁਣ ਆਪਾਂ ਸੇਲ ਸਟਾਰਟ ਕਰਤੀ ਹੈ ਜੀ ਸਾਰੇ ਸਰਦੀ ਦੇ ਸਟਾਕ ਦੀ। ਜੋ ਵੀ ਕਸਟਮਰ ਜੋ ਵੀ ਆਉਣਾ ਚਾਹੁੰਦੇ ਆ ਜੀ, ਸ਼ਾਪ ਤੇ ਆ ਕੇ ਤੁਸੀਂ ਆਪਣੇ ਸਰਦੀ ਦੇ ਜਿਹੜੇ ਸੂਟ ਨੇ ਜੀ ਸੇਲ ਪ੍ਰਾਈਸ ਤੇ ਲਿਜਾ ਸਕਦੇ ਹੋ। ਫਸਟ ਜਿਹੜਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਸਾਰੇ ਮੈਚਿੰਗ ਰਹਿਣਗੇ। ਇਹ ਸ਼ਰਟ ਦਾ ਜਿਹੜਾ ਡਿਜ਼ਾਈਨ ਹੈ ਜੀ, ਇਹ ਹੈਗੇ ਜੀ ਇਹਦੀ ਬਾਟਮ। ਬਹੁਤ ਸੋਹਣਾ ਪਸ਼ਮੀਨਾ ਲੱਗਿਆ ਹੋਇਆ ਜੀ। ਪ੍ਰਾਈਸ ਵੀ ਬਹੁਤ ਘੱਟ ਹੈ ਜੀ, RAMTEX ਦਾ ਫੈਬਰਿਕ ਹੈ। ਬਹੁਤ ਸੋਹਣਾ ਜਿਹੜਾ ਇਹਦਾ ਜਿਹੜਾ ਸਟੱਫ ਵੀ ਬਹੁਤ ਸੋਹਣਾ ਹੈ ਜੀ। ਪ੍ਰਾਈਸ ਹੈਗਾ ਇਹਦਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ ਜਿਹੜਾ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਇਹ ਸੀਗਾ ਇਹਦਾ ਫਸਟ ਕਲਰ, ਇਹ ਹੈਗਾ ਮਹਿੰਦੀ ਸ਼ੇਡ ਜੀ। ਸੈਕਿੰਡ ਜਿਹੜਾ ਇਹਦਾ ਕਲਰ ਹੈਗਾ ਜੀ ਬਲੈਕ ਕਲਰ, ਬਲੈਕ ਦੇ ਵਿੱਚ ਹੈ ਜੀ ਸੇਮ ਡਿਜ਼ਾਈਨ। ਬਹੁਤ ਸੋਹਣਾ ਸ਼ੇਡ ਹੈ ਜੀ ਇਹ ਬਲੈਕ ਕਲਰ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ RAMTEX ਦਾ ਸੂਟ ਤੁਹਾਨੂੰ ਮਿਲ ਰਿਹਾ ਜੀ। ਜੋ ਵੀ ਇਹ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਆਫਰ ਵਾਲੇ ਸੂਟ ਨੇ ਜੀ ਇਹ, ਕਦੀ ਕਦੀ ਆਉਂਦੇ ਨੇ, ਰੋਜ਼ ਨਹੀਂ ਆਉਂਦੇ। ਨੈਕਸਟ ਜਿਹੜਾ ਕਲਰ ਹੈਗਾ ਜੀ ਇਹਦਾ ਮਹਿੰਦੀ ਗ੍ਰੀਨ ਕਲਰ ਹੈ, ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜਾ ਇਹਦਾ ਕਲਰ ਹੈ ਜੀ। ਸਾਰਾ ਜਿਹੜਾ ਪ੍ਰੋਪਰ ਜਿਹੜਾ ਸਾਰਾ ਸਟੱਫ ਰਹੇਗਾ, ਪਸ਼ਮੀਨਾ ਰਹੇਗਾ, RAMTEX ਦਾ ਰਹੇਗਾ। ਬਹੁਤ ਸੋਹਣੀ ਕੁਆਲਿਟੀ ਹੈ ਜੀ, ਬਹੁਤ ਵਧੀਆ ਕੁਆਲਿਟੀ ਦਾ ਇਹ ਪਸ਼ਮੀਨਾ ਹੈ, ਖਰਾਬ ਨਹੀਂ ਹੋਏਗਾ, ਕੋਈ ਬੁਰ ਨਹੀਂ ਆਏਗਾ ਇਹਦੇ ਤੇ। ਜਿਹੜੀਆਂ ਇਹਨਾਂ ਦੀ ਬਾਟਮ ਆਉਣਗੀਆਂ ਜੀ, ਇਹਦੀ ਬਾਟਮ ਤੇ ਵੀ ਦੇਖੋ ਸੈਲਫ ਪ੍ਰਿੰਟਿੰਗ ਬਣੀ ਹੋਈ ਹੈ, ਬਾਟਮ ਤੇ ਵੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਸ਼ਰਟ ਤੇ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਜਿਵੇਂ ਮਰਜ਼ੀ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਤੁਸੀਂ ਇਹਨੂੰ ਬਣਾ ਸਕਦੇ ਹੋ। ਪ੍ਰਾਈਸ ਹੈਗਾ ਜੀ ਇਹਦਾ ਅੱਠ ਸੌ ਰੁਪਏ ਪਰ ਸੂਟ। ਇਹਦਾ ਫਸਟ ਕਲਰ ਇਹ ਸੀਗਾ ਜੀ, ਸੈਕਿੰਡ ਕਲਰ ਇਹਦਾ ਮਹਿੰਦੀ ਹੋ ਗਿਆ। ਤਿੰਨ ਕਲਰਾਂ ਦੇ ਵਿੱਚ ਜਿਹੜਾ ਇਹ ਡਿਜ਼ਾਈਨ ਆਪਣੇ ਕੋਲੇ ਆਇਆ ਜੀ। ਥਰਡ ਕਲਰ ਹੈਗਾ ਜੀ ਇਹਦਾ ਮਜੰਟਾ ਸ਼ੇਡ ਹੈ ਜੀ। ਤਿੰਨ ਕਲਰ ਆਏ ਨੇ ਜੀ ਇਹਦੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਨੇ ਜੀ। ਫਸਟ ਆਇਆ ਜੀ ਆਪਣਾ ਲਾਈਟ ਜਿਹੜਾ ਮਹਿੰਦੀ ਆ ਗਿਆ ਜੀ, ਇੱਕ ਆ ਗਿਆ ਆਪਣਾ ਡਾਰਕ ਗ੍ਰੀਨ ਔਰ ਇੱਕ ਆ ਗਿਆ ਮਜੰਟਾ। ਤਿੰਨ ਸ਼ੇਡ ਨੇ ਜੀ, ਤਿੰਨੋਂ ਹੀ ਸ਼ੇਡ ਬਹੁਤ ਸੋਹਣੇ ਨੇ। ਨੈਕਸਟ ਜਿਹੜਾ ਇਹਦੇ ਵਿੱਚ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ, ਲਾਈਟ ਚਾਰਟ ਦੇ ਵਿੱਚ ਵੀ ਆਇਆ ਜੀ ਆਪਣੇ ਕੋਲੇ। ਇਹ ਹੈਗੀ ਹੈ ਜੀ ਗ੍ਰੇ ਕਲਰ ਦੀ ਸ਼ਰਟ ਰਹੂਗੀ, ਗ੍ਰੇ ਕਲਰ ਦੀ ਸ਼ਰਟ ਹੈ ਜੀ। ਇਹ ਸ਼ਰਟ ਦੇ ਵਿੱਚ ਪ੍ਰੋਪਰ ਪ੍ਰਿੰਟਿੰਗ ਬਣੀ ਹੋਈ ਹੈ, ਨਾਲ ਇਹਦੀ ਯੈਲੋ ਕਲਰ ਦੀ ਹੈਗੀ ਹੈ ਜੀ ਬਾਟਮ। ਹਲਕੀ ਜਿਹੀ ਪ੍ਰਿੰਟਿੰਗ ਬਾਟਮ ਦੇ ਵਿੱਚ ਵੀ ਇਹ ਤੁਹਾਨੂੰ ਦਿਖ ਰਿਹਾ ਹੋਊਗਾ ਤੁਹਾਨੂੰ। ਔਰ ਕੋਈ ਇਹਦੇ ਤੇ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਬਿਨਾਂ ਲਾਈਨਿੰਗ ਤੋਂ ਸੂਟ ਇਹ ਬਣਨਗੇ। ਬਹੁਤ ਸੋਹਣਾ ਜਿਹੜਾ ਇਹ ਸਟੱਫ ਹੈ ਜੀ। ਸਟੱਫ ਬਾਰੇ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੈ RAMTEX ਦਾ, ਹਨਾ। ਤੁਸੀਂ ਖੁਦ ਹੀ ਤੁਹਾਨੂੰ ਪਤਾ ਹੀ ਹੈ ਜੀ, RAMTEX ਜਿਹੜਾ ਸਟੱਫ ਹੁੰਦਾ ਕਾਫੀ ਜ਼ਿਆਦਾ ਕੁਆਲਿਟੀ ਵਾਈਜ਼ ਇਹ ਬਹੁਤ ਜ਼ਿਆਦਾ ਸੁਪੀਰੀਅਰ ਇਹਦਾ, ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੁੰਦੇ। ਔਰ ਇਹ ਸੀਗਾ ਇਹਦਾ ਫਸਟ ਕਲਰ, ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਪ੍ਰਾਈਸ ਰਹੂਗਾ ਸਿਰਫ ਤੇ ਸਿਰਫ ਅੱਠ ਸੌ ਰੁਪਏ। ਇਹ ਹੈਗਾ ਸੀ ਜੀ ਸੈਕਿੰਡ ਜਿਹੜਾ ਥਰਡ ਡਿਜ਼ਾਈਨ ਸੀਗਾ, ਇਹ ਆ ਗਿਆ ਫੋਰਥ ਡਿਜ਼ਾਈਨ। ਫੋਰਥ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣਾ ਇਹ ਸੂਟ ਰਹਿਣ ਵਾਲਾ ਹੈ ਜੀ ਫੋਰਥ ਡਿਜ਼ਾਈਨ ਦਾ। ਇਹ ਹੈਗੀ ਜੀ ਇਹਦੀ ਬਾਟਮ।
ਬਹੁਤ ਸੋਹਣਾ ਜਿਹੜਾ ਇਹ ਸੂਟ ਹੈ ਜੀ, ਇਹਦਾ ਜਿਹੜੀ ਇਹਦਾ ਫਲਾਵਰ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਹਾਂਜੀ, ਮੈਂ ਤੁਹਾਨੂੰ ਦੱਸ ਦੇਵਾਂ ਜੀ, ਜਿਹੜੇ ਇਹਦੇ ਸਟੈਂਪਿੰਗ ਹਰ ਸਟੱਫ ਦੇ ਉੱਤੇ ਆਊਗੀ ਜੀ, ਬਾਟਮ ਤੇ ਵੀ, ਸ਼ਰਟ ਤੇ ਵੀ। ਜਿਹੜੇ ਇਹ ਸੂਟ ਨੇ ਨਾ ਜੀ, ਆਹ ਵਾਲਾ ਡਿਜ਼ਾਈਨ ਹੈ, ਕਾਫੀ ਪਹਿਲਾਂ ਜਿਹੜੀਆਂ ਮੇਰੀਆਂ ਮਾਵਾਂ ਦਾਦੀਆਂ ਦੇ ਹਾਣ ਦੀਆਂ ਲੇਡੀਜ਼ ਨੇ ਨਾ, ਉਹਨਾਂ ਦੇ ਟਾਈਮ ਤੇ ਆਹ ਡਿਜ਼ਾਈਨ ਕਾਫੀ ਜ਼ਿਆਦਾ ਫੇਮਸ ਹੁੰਦਾ ਸੀ। ਇਹਨੂੰ ਸੜਕ ਬਾਜ਼ਾਰ ਦਾ ਸੂਟ ਕਹਿੰਦੇ ਹੁੰਦੇ ਸੀ। ਜੋ ਕੋਈ ਵੱਡੀ ਭੈਣ ਮੇਰਾ ਸੂਟ ਕੋਈ ਮਤਲਬ ਵੀਡੀਓ ਦੇਖ ਰਹੀ ਹੈ, ਉਹਨੂੰ ਸ਼ਾਇਦ ਉਹ ਗੱਲ ਦਿਮਾਗ 'ਚ ਆ ਜਾਵੇ। ਜਿਹੜਾ ਇਹ ਵਾਲਾ ਡਿਜ਼ਾਈਨ ਸੀ ਬਹੁਤ ਪਹਿਲਾਂ, ਅੱਜ ਤੋਂ ਘੱਟੋ ਘੱਟ ਪੱਚੀ ਤੀਹ ਪੈਂਤੀ ਚਾਲੀ ਸਾਲ ਪਹਿਲਾਂ ਦੀ ਗੱਲਾਂ ਨੇ ਜੀ ਇਹ। ਪੈਂਤੀ ਚਾਲੀ ਸਾਲ ਪਹਿਲਾਂ ਇਹ ਸੂਟ ਆਉਂਦੇ ਹੁੰਦੇ ਸੀਗੇ। ਇਹਨਾਂ ਨੂੰ ਸੜਕ ਬਾਜ਼ਾਰ ਦਾ ਸੂਟ ਆਖਿਆ ਜਾਂਦਾ ਸੀ ਉਦੋਂ, ਇਸ ਪ੍ਰਿੰਟਿੰਗ ਨੂੰ ਵੀ ਸੜਕ ਬਾਜ਼ਾਰ ਦੇ ਸੂਟ ਹੈ ਨਾ ਮਾਰਕੀਟ ਦੇ ਵਿੱਚ ਆਏ ਨੇ। ਆਪਾਂ ਉਹ ਜਿਹੜੀਆਂ ਯਾਦਾਂ ਤਾਜ਼ੀਆਂ ਕਰਤੀਆਂ ਜੀ, ਆਪਾਂ ਦੁਬਾਰਾ ਤੋਂ ਤੁਹਾਡੇ ਲਈ ਸੜਕ ਬਾਜ਼ਾਰ ਦੇ ਸੂਟ ਲੈ ਕੇ ਆਏ ਹਾਂ। ਪਹਿਲਾਂ ਮੇਰੇ ਮਾਵਾਂ ਨੇ ਖੁਦ ਪਾਏ ਹੋਣਗੇ, ਹੁਣ ਉਹਨਾਂ ਦੀਆਂ ਨੂੰਹਾਂ ਧੀਆਂ ਪਾਉਣਗੀਆਂ। ਇਹਦੇ ਇਹਦੇ ਵਿੱਚ ਕਲਰ ਆ ਜਾਣਗੇ ਜੀ, ਮਹਿਰੂਨ ਕਲਰ ਹੈ। ਨੈਕਸਟ ਹੈਗਾ ਜੀ ਇਹਦਾ ਮੋਰ ਪੰਖੀ ਗ੍ਰੀਨ ਦੇ ਨਾਲ ਮੈਚਿੰਗ ਆ ਗਈ, ਸੈਕਿੰਡ ਕਲਰ। ਥਰਡ ਹੈਗਾ ਜੀ ਇਹਦਾ ਮਸਟਰਡ ਕਲਰ ਨਾਲ ਮੈਚਿੰਗ ਹੈ। ਫੋਰਥ ਹੈਗਾ ਜੀ ਇਹਦਾ ਮਹਿੰਦੀ ਨਾਲ ਮੈਚਿੰਗ ਹੈ। ਚਾਰ ਇਹਦੇ ਵਿੱਚ ਆਣਗੇ ਜੀ ਕਲਰ। ਮਹਿੰਦੀ ਆ ਗਿਆ ਜੀ, ਗ੍ਰੀਨ ਆ ਗਿਆ, ਯੈਲੋ ਆ ਗਿਆ, ਮਸਟਰਡ ਐਂਡ ਮਹਿਰੂਨ ਆ ਗਿਆ ਜੀ। ਚਾਰ ਕਲਰ ਆ ਗਏ ਜੀ। ਇਹ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸਟੱਫ ਸਾਰਾ ਰਹੂਗਾ ਜਿਹੜਾ ਆਪਣਾ RAMTEX ਦਾ ਰਹੂਗਾ। ਸਟੱਫ ਸਾਰਾ ਹੀ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਕੁਆਲਿਟੀ ਵਾਈਜ਼ ਆਪਾਂ ਵੀ ਕੰਪਰੋਮਾਈਜ਼ ਨਹੀਂ ਕਰਦੇ, ਕੰਪਨੀ ਵੀ ਕੰਪਰੋਮਾਈਜ਼ ਨਹੀਂ ਕਰਦੀ। ਬਹੁਤ ਸੋਹਣੇ ਜਿਹੜੇ ਤੁਹਾਡੇ ਲਈ ਅਸੀਂ ਸੂਟ ਲੈ ਕੇ ਆਉਣੇ ਰਹਿੰਦੇ ਆ। ਸਟੱਫ ਸਾਰਾ RAMTEX ਦਾ ਜੀ। ਨੰਬਰ ਜਿਹੜਾ ਇੱਕ ਨੰਬਰ ਦੀ ਇਹਦੀ ਸਭ ਤੋਂ ਵਧੀਆ ਕੁਆ ਇਹਦਾ RAMTEX ਦਾ ਇਹੀ ਹੁੰਦਾ ਜੀ, ਇਹਦਾ ਨਾ ਹੀ ਤਾਂ ਇਹਦੇ ਪਸ਼ਮੀਨੇ ਦੇ ਉੱਤੇ ਬੁਰ ਆਉਂਦਾ ਜੀ, ਨਾ ਹੀ ਇਹਦੇ ਉੱਤੇ ਕਦੇ ਵੀ ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ ਜੀ ਤੁਹਾਨੂੰ ਕੋਈ ਸ਼ਰਿੰਕ ਹੋਣ ਦੀ ਜਾਂ ਕਲਰ ਜਾਣ ਦੀ, ਐਵੇਂ ਦੀ ਕੋਈ ਦਿੱਕਤ ਨਹੀਂ ਆਊਗੀ। ਬਹੁਤ ਸੋਹਣਾ ਇਹ ਜਿਹੜਾ ਸਟੱਫ ਰਹਿਣ ਵਾਲਾ ਸਾਰਾ, ਔਰ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਇਹ ਕੱਪੜਾ ਜੀ, ਬੁਰ ਨਹੀਂ ਆਊਗਾ ਇਹਦੇ ਉੱਤੇ। ਲਾਈਟ ਡਾਰਕ ਸਾਰੇ ਸ਼ੇਡ ਆਉਣਗੇ। ਪ੍ਰਾਈਸ ਵੀ ਬਹੁਤ ਘੱਟ ਹੈ ਜੀ। ਪ੍ਰਾਈਸ ਹੈਗਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਵਧੀਆ ਆਫਰ ਹੈ ਜੀ ਭੈਣਾਂ ਲਈ, ਜਿਹੜੀਆਂ ਭੈਣਾਂ ਨੇ ਅੱਗੇ ਕਿਸੇ ਨੂੰ ਦੇਣੇ ਆ ਜੀ। ਬਹੁਤ ਸੋਹਣੀ ਇਹ ਸੂਟ ਨੇ ਜੀ, ਜਿਹੜੀਆਂ ਭੈਣਾਂ ਨੇ ਅੱਗੇ ਦੇਣ ਲੈਣ ਵਿੱਚ ਵੀ ਯੂਜ਼ ਕਰਨੇ ਆ, ਬੜੇ ਸੋਹਣੀ ਇਹ ਆਫਰ ਜਿਹੜੀ ਤੁਹਾਡੇ ਲਈ ਰਹੂਗੀ। ਸਾਰੇ ਕਲਰ ਮੈਂ ਤੁਹਾਨੂੰ ਦਿਖਾਤੇ। ਥੋੜ੍ਹਾ ਜਿਹਾ ਸਟਾਕ ਹੈ ਜੀ, ਆਪਾਂ ਸਟਾਕ ਕਲੀਅਰੈਂਸ ਸੇਲ ਹੈ ਜੀ ਆਪਣੀ, ਥੋੜ੍ਹਾ ਜਿਹਾ ਹੀ ਸਟਾਕ ਹੈ ਤੇ ਜੋ ਵੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਜਿਵੇਂ ਦੋ ਸੂਟ, ਇਹ ਦੋ ਦੋ ਸੂਟ ਵੀ ਤੁਹਾਨੂੰ ਮਿਲ ਜਾਣਗੇ, ਗ੍ਰੀਨ ਵੀ ਔਰ ਯੈਲੋ ਵੀ। ਬਿਲਕੁਲ ਥੋੜ੍ਹਾ ਜਿਹਾ ਸਟਾਕ ਹੈ ਜੀ, ਜਿਸਨੇ ਵੀ ਲੈਣਾ ਫਟਾਫਟ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਹੈ ਤੁਸੀਂ ਬੁੱਕ ਕਰ ਸਕਦੇ ਹੋ, ਔਰ ਸੋਹਣੇ ਸੋਹਣੇ ਸੂਟ ਹੈ ਜਿਹੜੇ ਸਾਡੇ ਤੋਂ ਬਾਏ ਕਰ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।